ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਮਸਲੀਨ ਦੇ ਨਾਲ ਸ਼ਰਟ ਦੇ ਫੈਬਰਿਕ ਹੈਂਡਵਰਕ ਵਾਲੀਆਂ ਕਲੈਕਸ਼ਨ ਆਈਆਂ ਨੇ ਜੀ। ਇਹਨਾਂ ਵਿੱਚ ਰੰਗ ਜਿਹੜੇ ਕਾਫੀ ਨਵੇਂ ਐਡ ਹੋਏ ਨੇ। ਇਹ ਸਾਰੇ ਜਿਹੜੇ ਨੇ ਰੰਗ ਬਹੁਤ ਪਿਆਰੇ ਨੇ ਤੇ ਵਿਆਹਾਂ ਸ਼ਾਦੀਆਂ ਤੇ ਪਾਉਣ ਲਈ ਨੇ। ਬਾਟਮ ਪਲੇਨ ਆਏਗਾ, ਸ਼ਰਟ ਜਿਹੜੇ ਉੱਤੇ ਕਢਾਈ ਹੋਈ ਹੈ, ਨਾਲ ਮਸਲੀਨ ਦੀ ਸ਼ਰਟ ਦਾ ਫੈਬਰਿਕ ਹੈ। ਗਲੇ ਤੇ ਜਿਹੜੀ ਕਢਾਈ ਹੋਈ ਹੈ ਹੈਂਡਵਰਕ ਵਾਲੀ ਹੈ। ਦੁਪੱਟਾ ਜਿਹੜਾ ਉਹ ਤੁਹਾਨੂੰ ਕਢਾਈ ਵਾਲਾ ਮਿਲੇਗਾ, ਸੀਕੁਐਂਸ ਵਰਕ ਹੋਇਆ ਬੜਾ ਪਿਆਰੇ ਦੁਪੱਟੇ ਤੇ। ਸ਼ਰਟ ਜਿਹੜੀ ਹੈ ਉਹ ਤੁਹਾਨੂੰ ਫੁੱਲ ਪ੍ਰਿੰਟਡ ਮਿਲੇਗੀ ਤੇ ਗਲੇ ਦੇ ਉੱਪਰ ਜਿਹੜੀ ਕਢਾਈ ਮਿਲੇਗੀ। ਬਾਟਮ ਤੁਹਾਨੂੰ ਇਹਨਾਂ ਨਾਲ ਜਿਹੜਾ ਉਹ ਪਲੇਨ ਮਿਲੇਗਾ। ਰੰਗ ਜਿਹੜੇ ਇਹਨਾਂ ਵਿੱਚ ਆਏ ਦੇ ਨਵੇਂ ਨਵੇਂ ਐਡ ਹੁੰਦੇ ਰਹਿੰਦੇ ਨੇ ਤੇ ਸਭ ਦੀ ਚੋਇਸ ਦੇ ਜਿਹੜੇ ਕਲਰ ਨੇ, ਹਰ ਏਜ ਗਰੁੱਪ ਦੇ ਸਾਰੇ ਕਲਰ ਇਹਦੇ ਵਿੱਚ ਹੈਗੇ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਇਹਦੇ ਲਈ ਮੈਂ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਨੇ ਮੈਂ ਹਮੇਸ਼ਾ ਟਰੈਂਡੀ ਤੇ ਐਕਸਕਲੂਸਿਵ ਲੈ ਕੇ ਆਉਂਦੀ ਹਾਂ। ਅੱਜ ਵੀ ਸਪੈਸ਼ਲ ਉਹੀ ਕਲੈਕਸ਼ਨਾਂ ਨੇ। ਸਪੈਸ਼ਲ ਤੁਹਾਡੀ ਡਿਮਾਂਡ ਤੇ ਜਿਹੜੇ ਸੂਟ ਆਏ ਨੇ, ਇਹ ਜਿਹੜੇ ਪਹਿਲਾਂ ਥੋੜ੍ਹੇ ਆਏ ਸੀ ਸਾਢੇ ਬਾਰਾਂ ਸੌ, ਤੇਰਾਂ ਸੌ ਦੇ ਵਿੱਚ, ਹੁਣ ਇਹ ਆਏ ਨੇ ਬਾਰਾਂ ਸੌ ਦੇ ਵਿੱਚ, ਕੁਛ ਲੈਸ ਹੋਈ ਹੈ। ਬਾਕੀ ਇਹ ਕਿ ਹੁਣ ਅੱਗੋਂ ਇਹ ਸੂਟ ਚੱਲਣੇ ਨੇ ਵਿਆਹਾਂ ਸ਼ਾਦੀਆਂ ਤੇ, ਇਸ ਤੋਂ ਵੱਧ ਹੋਰ ਲੈਸ ਨਹੀਂ ਹੋਣੀ। ਸ਼ਿਪਿੰਗ ਚਾਰਜਸ ਜਿਹੜੇ ਆ ਉਹ ਫ੍ਰੀ ਨੇ ਸਾਰਿਆਂ ਸੂਟਾਂ ਦੇ। ਇਹਨਾਂ ਵਿੱਚ ਰੰਗ ਜਿਹੜੇ ਇਹ ਸੂਟ ਨੇ, ਇਹਨਾਂ ਵਿੱਚ ਰੰਗ ਸਿੰਗਲ ਸਿੰਗਲ ਨੇ। ਹੋਰ ਰੰਗ ਆਏ ਤਾਂ ਮੈਂ ਡੈਫੀਨੇਟਲੀ ਨੈਕਸਟ ਜਦੋਂ ਵੀਡੀਓ ਵਿੱਚ ਇਹ ਸੂਟ ਐਡ ਕਰਾਂਗੀ ਤਾਂ ਐਡ ਕਰ ਦਿਆਂਗੀ। ਅਜੇ ਫਿਲਹਾਲ ਇਹ ਸਾਰੇ ਸੂਟ ਜਿਹੜੇ ਹੁਣ ਚੱਲ ਰਹੇ ਨੇ ਸਿੰਗਲ ਸਿੰਗਲ ਕਲਰ ਦੇ ਨਾਲ ਹੀ ਆਉਣਗੇ। ਇਹ ਜਿਹੜਾ ਇਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ ਕਾਟਨ ਦਾ। ਇਹਦੇ ਨਾਲ ਇਹ ਹੈ ਕਿ ਜਿਹੜਾ ਦੁਪੱਟਾ ਸੇਮ ਉਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੇਗਾ। ਸੇਮ ਪ੍ਰਿੰਟ ਜਿਹੜਾ ਸ਼ਰਟ ਤੇ ਬਾਟਮ ਦਾ, ਸੇਮ ਪ੍ਰਿੰਟ ਦੇ ਨਾਲ ਤੁਹਾਨੂੰ ਜਿਹੜਾ ਇਹ ਮਿਲ ਜਾਏਗਾ। ਇਹਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ। ਰੰਗ ਜਿਹੜੇ ਕਾਫੀ ਇਹਨਾਂ ਵਿੱਚ ਵੀਹ ਪੱਚੀ ਕਲਰ ਆਏ ਨੇ। ਅੱਠ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਇਹਨਾਂ ਦੀ ਵੀ ਫ੍ਰੀ ਹੈ। ਇਹਨਾਂ ਵਿੱਚ ਰੰਗ ਜਿਹੜੇ ਫਿਲਹਾਲ ਆਏ ਸੀਗੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੋਈ ਹੋਰ ਜਾਣਕਾਰੀ ਚਾਹੁੰਦੇ ਤਾਂ ਨੰਬਰ six two three nine two four five seven five zero ਦਿੱਤਾ ਆ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਕਿਵੇਂ ਦੇ, ਕਿਹੜੀ ਰੇਂਜ ਦੇ ਵਿੱਚ ਟਰੈਂਡ ਕਰ ਰਹੇ ਨੇ।
ਇਹ ਬਰੋਕੇਟ ਦੇ ਵਿੱਚ ਆਣਗੇ, ਛੇ ਸੌ ਅੱਸੀ ਦੇ ਵਿੱਚ ਇਹ ਬਰੋਕੇਟ ਦਾ ਸੂਟ ਹੈ ਜੀ। ਰੰਗ ਜਿਹੜੇ ਨਵੇਂ ਜਿਨ੍ਹਾਂ ਵਿੱਚ ਵੀ ਐਡ ਹੋਏ ਨੇ, ਉਹ ਮੈਂ ਇੱਥੇ ਐਡ ਕਰ ਦਿੰਦੀ ਹੁੰਦੀ ਹਾਂ ਜਦੋਂ ਵੀ ਉਹ ਵੀਡੀਓ ਦੇ ਵਿੱਚ ਕਲੈਕਸ਼ਨਾਂ ਪਾਵਾਂ। ਬਾਕੀ ਤੁਸੀਂ ਕਿਸੇ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.